ਮਾਨ ਸਾਹਿਬ ਹਾਲੇ ਨਾਲ ਕੇ ਦੇਖਾ ਹੋਈ ਪਈ ਨਾ ਬੱਦੇ ਆਉਂਦਾ ਮੈਂ ਅੰਦਰ ਕਹਿ ਕੇ ਆਇਆ ਮਾਨ ਸਾਹਿਬ ਤੁਹਾਡੀ ਪਾਰੀ ਬਹੁਤ ਲੰਬੀ ਹੋਵੇ ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ ਤੁਸੀਂ ਸਾਡੇ ਘਰ ਦੇ ਹੋ ਇਸ ਕਰਕੇ ਸਾਨੂੰ ਜਿਆਦਾ ਖੁਸ਼ੀ ਹੋਈ ਹੋਈ ਆ ਜਾਂਦੀ ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਇਸ ਕਮੇਟੀ ਦਾ ਸਾਹਿਬ ਭਰਾਮਾ ਦਾ ਜਿਨ੍ਹਾਂ ਨੇ ਸਾਲ ਦਾ ਪ੍ਰੋਗਰਾਮ ਰਚਿਆ ਉਹਨਾਂ ਨੂੰ ਬਹੁਤ-ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ-ਬਹੁਤ ਸ਼ੁਕਰੀਆ ਦਾ ਧੰਨਵਾਦ ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ ਮੈਂ ਜਿਆਦਾ ਸਵਾਗਤ ਆਉਦਾ ਇੱਕ ਵਾਰ ਦੋ ਨਾਲ ਕੇ ਚੀਕਾ ਮਾਰੋ